ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਅੱਜ ਮੇਰੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਦੀ 25ਵੀਂ ਬਰਸੀ ਹੈ ਔਰ ਹਰ ਸਾਲ ਉਹਨਾਂ ਦੀ ਬਰਸੀ ਦੇ ਉੱਪਰ ਅਸੀਂ ਸੁਨਾਮ ਡੈਂਟਲ ਕਾਲਜ ਦੇ ਵਿੱਚ ਫ੍ਰੀ ਮੈਡੀਕਲ ਡੈਂਟਲ ਕੈਂਪ ਹੈ ਜਿਹੜਾ ਉਹ ਲਗਾਉਂਦੇ ਹਾਂ, ਜਿੱਥੇ ਜਿਹੜਾ ਵੀ ਪੇਸ਼ੈਂਟ ਅੱਜ ਰਜਿਸਟਰ ਹੋਇਆ ਜਾਂਦਾ ਹੈ, ਉਹਨਾਂ ਦਾ ਟ੍ਰੀਟਮੈਂਟ ਹੈ ਜਿਹੜਾ ਉਹ ਹੁੰਦਾ ਹੈ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ, ਗੁਰੂ ਸਾਹਿਬ ਦਾ ਅੱਗੇ ਨਤਮਸਤਕ ਹੋਇਆ ਜਾਂਦਾ ਔਰ ਪਰਮਾਤਮਾ ਕੋਲੋਂ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਉਹ ਕੀਤੀ ਜਾਂਦੀ ਹੈ। ਉਚੇਚੇ ਤੌਰ ਤੇ ਮੈਂ ਧੰਨਵਾਦ ਹਾਂ ਸਾਰੇ ਹਲਕਾ ਨਿਵਾਸੀਆਂ ਦਾ, ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਦਾ ਔਰ ਅੱਜ ਇਸ ਮੌਕੇ ਦੇ ਉੱਪਰ ਪੰਜਾਬ ਵਿਧਾਨ ਸਭਾ ਦੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਸਰਦਾਰ ਸਿੰਘ ਜੀ ਖੁੱਡੀਆਂ ਕੈਬਨਿਟ ਮਿਨਿਸਟਰ ਔਰ ਬਹੁਤ ਸਾਰੇ ਸਾਡੇ ਐਮਐਲਏ ਸਾਥੀ ਨੇ ਜਿਹੜੇ ਉਹ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਉਚੇਚੇ ਤੌਰ ਤੇ ਧੰਨਵਾਦ ਸਾਰੇ ਹਲਕਾ ਨਿਵਾਸੀਆਂ ਦਾ ਕਰਦਾ ਕਿ ਹਰ ਸਾਲ ਮੈਨੂੰ ਇੰਨਾ ਪਿਆਰ ਸਤਿਕਾਰ ਹੈ ਜਿਹੜਾ ਸਾਥ ਹੈ ਉਹ ਦਿੰਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ
ਅਮਨ ਜੀ, ਅੱਜ ਕੈਬਨਿਟ ਦਾ ਵਿਸਤਾਰ ਹੋਣ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗਦਾ ਵੀ ਕਿੰਨੇ ਕੁ ਮੰਤਰੀ ਹੋਰ ਬਣ ਸਕਦੇ?
ਧੰਨਵਾਦ। ਦੇਖੋ, ਇਹ ਤਾਂ ਹੁਣ ਹਜੇ ਅੱਧਾ ਘੰਟਾ ਰਹਿ ਗਿਆ, ਤੁਸੀਂ ਵੇਟ ਕਰੋ। ਇਹ ਪ੍ਰੈਰੋਗੇਟਿਵ ਹੈ ਜਿਹੜਾ ਉਹ ਸੀਐਮ ਸਾਹਿਬ ਦਾ ਹੁੰਦਾ। ਮੈਂ ਸਮਝਦਾ ਕਿ ਉਸ ਸਮੇਂ ਤੋਂ ਪਹਿਲਾਂ, ਜਦੋਂ ਤੱਕ ਇਹ ਸੈਰੇਮਨੀ ਤੇ ਫੰਕਸ਼ਨ ਹੋ ਨਹੀਂ ਜਾਂਦਾ, ਉਹ ਤੋਂ ਪਹਿਲਾਂ ਕੁਝ ਵੀ ਬੋਲਣਾ ਮੇਰੇ ਵੱਲੋਂ ਤਾਂ ਉਚਿਤ ਨਹੀਂ ਹੋਏਗਾ।
ਅਮਨ ਜੀ, ਮਜੀਠੀਆ ਦੀ ਜਿਹੜੇ ਸ਼ਿਮਲਾ ਦੇ ਵਿੱਚ ਜਿਹੜੀ ਜ਼ਮੀਨ ਮਿਲੀ ਆ, ਹੋਰ ਵੀ ਕੁਝ ਲੱਗੇ ਹੈਗਾ ਤੇ 4 ਦਿਨ ਦਾ ਰਿਮਾਂਡ ਹੋਰ ਲੈਣਾ।
ਦੇਖੋ, ਇਹ ਅੱਜ ਤੋਂ ਨਹੀਂ, ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ, ਪਰ ਹੁਣ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਔਰ ਪੰਜਾਬ ਵਿਜੀਲੈਂਸ ਬਿਊਰੋ ਨੇ ਹੱਥ ਪਾਇਆ, ਪੱਕੇ ਪੈਰੀ ਸਾਰੇ ਸਬੂਤ ਤੱਥ ਇਕੱਠੇ ਕਰਕੇ ਪਾਇਆ, ਜਿਸ ਦੇ ਵਿੱਚ 540 ਕਰੋੜ ਦੀ ਬੇਨਾਮੀ ਪ੍ਰਾਪਰਟੀ ਸਾਹਮਣੇ ਆਈ ਸੀਗੀ। ਉਸੇ ਦੀ ਤਫਤੀਸ਼ ਕਰਦੇ ਹੋਏ, ਜਿਵੇਂ ਤੁਸੀਂ ਸ਼ਿਮਲਾ ਦੀ ਗੱਲ ਕੀਤੀ, ਹੋਰ ਵੀ ਕਈ ਥਾਵਾਂ ਤੇ ਉਹਨਾਂ ਦੀਆਂ ਬੇਨਾਮੀਆਂ ਪ੍ਰਾਪਰਟੀਆਂ ਨੇ ਜਿਹੜੇ ਨੋਨ ਸੋਰਸਿਸ ਆਫ ਇਨਕਮ ਤੋਂ ਵੱਧ ਨੇ, ਉਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਮੈਂ ਸਮਝਦਾ ਕਿ ਵਿਜੀਲੈਂਸ ਬੜੀ ਮੁਸਤੈਦੀ ਔਰ ਨਿਸ਼ਪਕਸ਼ਤਾ ਦੇ ਨਾਲ ਇਹ ਜਾਂਚ ਕਰ ਰਹੀ, ਬੜੀ ਜਲਦੀ ਸਾਰਾ ਦੁੱਧ ਦੁੱਧ ਪਾਣੀ ਦਾ ਪਾਣੀ ਉਹ ਹੋਏਗਾ।
ਸਰ, ਐਨਸੀਬੀ ਨੇ ਰਿਪੋਰਟ ਮੰਗੀ ਆ, ਉਹਨੂੰ ਲੈ ਕੇ ਪੰਜਾਬ ਸਰਕਾਰ ਦੇ ਕੀ ਕਹਿਣਾ ਹੈ? ਐਨਸੀਬੀ ਦੇ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਪਰਸੋਂ ਗੱਲ ਸਾਹਮਣੇ ਆਈ ਸੀਗੀ ਕਿ ਐਨਸੀਬੀ ਸਾਰੇ ਤੱਥ ਨੇ ਜਿਹੜੇ ਉਹ ਬਿਕਰਮ ਮਜੀਠੀਆ ਕੇਸ ਦੇ ਮੰਗ ਰਹੇ ਨੇ। ਪੰਜਾਬ ਸਰਕਾਰ ਹਮੇਸ਼ਾ ਹਰ ਏਜੰਸੀ ਨੂੰ ਸਪੋਰਟ ਕਰਦੀ ਹੈ, ਸਹਿਯੋਗ ਕਰਦੀ ਹੈ, ਪਰ ਸਵਾਲ ਇਹ ਹੈ ਕਿ ਬਿਕਰਮ ਮਜੀਠੀਆ ਦਾ ਇਸ ਕੰਮ ਦੇ ਵਿੱਚ ਨਾਮ ਆਏ ਨੂੰ ਅੱਜ ਤਕਰੀਬਨ 13 ਸਾਲ ਹੋ ਗਏ। 2013-12 ਦੇ ਵਿੱਚ ਆਇਆ ਸੀ ਪਹਿਲੀ ਵਾਰ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਔਰ ਪੰਜਾਬ ਦੇ ਮੱਥੇ ਉੱਪਰ ਕਦੇ ਉੜਤਾ ਪੰਜਾਬ, ਕਦੇ ਹੋਰ ਕਿੰਨੇ ਤਰ੍ਹਾਂ ਦੇ ਕਲੰਕ ਜਿਹੜੇ ਉਹ ਲੱਗਦੇ ਰਹੇ। ਅੱਜ ਤੱਕ ਤਾਂ ਐਨਸੀਬੀ ਨੇ ਕਦੇ ਪੰਜਾਬ ਗਵਰਨਮੈਂਟ ਨੂੰ, 3.25 ਸਾਲ ਤਾਂ ਸਾਨੂੰ ਹੀ ਹੋ ਗਏ, ਕੋਈ ਇਨਪੁਟ ਨਹੀਂ ਦਿੱਤਾ ਕਿ ਜੀ ਇਸ ਤਰੀਕੇ ਦੇ ਨਾਲ ਆਪਾਂ ਪੰਜਾਬ ਦੇ ਵਿੱਚੋਂ ਔਰ ਦੇਸ਼ ਦੇ ਵਿੱਚੋਂ ਆਪਾਂ ਨਸ਼ੇ ਖਤਮ ਕਰਨ ਦੇ ਵਿੱਚ ਸਹਿਯੋਗ ਅਸੀਂ ਤੁਹਾਡਾ ਕਰ ਸਕਦੇ ਹਾਂ। ਉਹ ਇਨਪੁਟ ਨਹੀਂ ਦਿੱਤਾ। ਪਰਸੋਂ ਬਾੜਮੇਰ ਤੋਂ ਜਾ ਕੇ ਪੰਜਾਬ ਪੁਲਿਸ 60 ਕਿਲੋ ਹੈਰੋਇਨ ਫੜ ਕੇ ਲੈ ਕੇ ਆਉਂਦੀ ਹੈ, ਐਨਸੀਬੀ ਸੁੱਤੀ ਪਈ ਹੈ। ਜੇ ਇੰਨੇ ਸਾਲਾਂ ਦਾ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਕਿੱਥੇ ਕੀ ਕਿਹਦੇ ਤਾਰ ਜੁੜੇ ਹੋਏ ਨੇ, ਜਿਹਦੇ ਰਾਹੀਂ ਉਹ ਇਲ ਗੋਟਨ ਮਨੀ, ਪੈਸਾ 2 ਨੰਬਰ ਦੇ ਵਿੱਚ, ਗੋਰਖ ਧੰਦਿਆਂ ਦੇ ਵਿੱਚ ਕਮਾ ਕੇ ਇਨਵੈਸਟ ਕਰ ਰਿਹਾ, ਤੇ ਫਿਰ ਕਾਹਦੀਆਂ ਏਜੰਸੀਆਂ ਨੇ ਇਹ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਸਾਡੀ ਬੜੀ ਇੱਕ ਸਟਰੋਂਗ ਐਪਰੀਹੈਂਸ਼ਨ ਹੈ ਕਿ ਇਹ ਸਾਰਾ ਰਿਕਾਰਡ ਹੈ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਨੂੰ, ਅਕਾਲੀ ਦਲ ਨੂੰ ਸਹਿਯੋਗ ਕਰਨ ਦੇ ਲਈ ਮੰਗਿਆ ਜਾ ਰਿਹਾ ਹੈ, ਤਾਂ ਕਿ ਰਿਕਾਰਡ ਸਾਡੇ ਤੋਂ ਲੈਣ ਤੇ ਉਹ ਪਹਿਲਾਂ ਹੀ ਆਪਦਾ ਜਿਹੜਾ ਕੋਈ ਹਿਸਾਬ ਕਿਤਾਬ ਕਰਨਾ ਹੈ, ਕੋਈ ਸਿਸਟਮ ਸੈਟਅਪ ਕਰਨਾ ਹੈ, ਕੋਈ ਤੱਥਾਂ ਨੂੰ ਉਰਾਂ ਪਰਾਂ ਕਰਨਾ ਹੈ ਕੋਈ, ਸੋ ਉਸ ਚੀਜ਼ ਦਾ ਸਾਨੂੰ ਖਦਸ਼ਾ, ਜਿਹਦਾ ਮੈਂ ਸਮਝਦਾ ਕਿ ਇੱਕ ਮੇਜਰ ਕੰਸਰਨ ਜਿਹੜਾ ਪੰਜਾਬ ਸਰਕਾਰ ਦਾ ਬਣਿਆ।
ਸੁਖਬੀਰ ਬਾਦਲ ਕਾਫੀ ਕਿੰਤੂ ਪਰੰਤੂ ਕਰ ਰਿਹਾ ਹੈ ਆਪਣੇ ਕੇਜਰੀਵਾਲ ਤੇ।
ਨਹੀਂ, ਉਹਨਾਂ ਦਾ ਕੰਮ ਹੈ ਕਿੰਤੂ ਪਰੰਤੂ ਕਰਨਾ, ਕਰਨ ਦਿਓ ਜੀ। ਉਹਨਾਂ ਦੇ ਕਿੰਤੂ ਪਰੰਤੂ ਦੀ ਵੈਲਿਊ ਕੀ ਹੈ ਅੱਜ? ਅੱਜ ਸਮੁੱਚਾ ਪੰਜਾਬ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਵੱਲ, ਅਰਵਿੰਦ ਕੇਜਰੀਵਾਲ ਜੀ ਵੱਲ, ਭਗਵੰਤ ਮਾਨ ਵੱਲ ਦੇਖ ਰਹੇ ਨੇ ਕਿ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਹਿਸਾਬ ਕਿਤਾਬ ਹੈ ਜਿਹੜਾ ਅੰਜਾਮ ਤੱਕ ਪਹੁੰਚਾਇਆ ਜਾਵੇ, ਜਿਨ੍ਹਾਂ ਦੀ ਵਜ੍ਹਾ ਕਰਕੇ ਗੁਰੂ ਸਾਹਿਬ ਦੇ ਅੰਗ ਰੁਲੇ ਸੜਕਾਂ ਦੇ ਉੱਪਰ, ਜਿਨ੍ਹਾਂ ਦੀ ਵਜ੍ਹਾ ਕਰਕੇ ਘਰਾਂ ਦੇ ਘਰਾਂ ਦੇ ਵਿੱਚ ਚਿੱਟੇ ਦੇ ਸੱਥਰ ਨੇ ਜਿਹੜੇ ਉਹ ਵਿਛ ਗਏ। ਅੱਜ ਹਿਸਾਬ ਕਰਨ ਲਈ ਅੱਜ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਦ੍ਰਿੜ ਇਰਾਦੇ ਨਾਲ ਲੱਗੀ ਹੋਈ ਹੈ, ਉਹਨਾਂ ਦਾ ਕਿੰਤੂ ਪਰੰਤੂ ਕਰਨਾ ਹੀ ਹੈ।
ਅਮਨ ਜੀ, ਜਿਸ ਤਰ੍ਹਾਂ ਪੰਜਾਬ ਸਰਕਾਰ ਲੱਗੀ ਹੋਈ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ, ਤੁਹਾਡੀ ਜਿਹੜੀ ਸਰਕਾਰੀ ਏਜੰਸੀਆਂ ਨੇ ਉਹ ਕੀ ਕਹਿ ਰਹੇ, ਪੰਜਾਬ ਦੇ ਵਿੱਚ ਕਿੰਨਾ ਕੁ ਨਸ਼ਾ ਹੁਣ ਰਹਿ ਗਿਆ ਜਾਂ ਕਿੰਨਾ ਕੁ 80% ਖਤਮ ਆ, ਕਿੰਨਾ ਹੋ ਗਿਆ ਜੀ, ਕੋਈ ਅੰਕੜੇ?
ਦੇਖੋ ਇਸ ਤਰ੍ਹਾਂ ਕਿ ਇਹ ਜਿਹੜੇ ਅੰਕੜੇ ਜਾਂ ਕਿੰਨਾ ਰਹਿ ਗਿਆ, ਕਿੰਨਾ ਨਹੀਂ ਰਹਿ ਗਿਆ, ਇਹ ਤਾਂ ਡਿਬੇਟੇਬਲ ਇਸ਼ੂ ਹੈ ਜੀ। ਪਰ ਮੈਂ ਇੱਕ ਗੱਲ ਮੰਨ ਕੇ ਚੱਲਦਾ ਕਿ ਵੈਸੇ ਤਾਂ ਚਲੋ 3 ਸਾਲ ਤੋਂ ਹੀ, ਪਰ ਪਿਛਲੇ ਤਕਰੀਬਨ 5 ਮਹੀਨਿਆਂ ਤੋਂ ਸਰਕਾਰ ਦੇ, ਪੁਲਿਸ ਦੇ ਔਰ ਲੋਕਾਂ ਵੱਲੋਂ ਵੀ ਸਹਿਯੋਗ ਦੇਣ ਦੇ ਵਿੱਚ ਕੋਈ ਕਮੀ ਕਸਰ ਨਹੀਂ ਹੈ। ਜੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਚਿੱਟਾ ਘਰ ਘਰ ਪਹੁੰਚ ਗਿਆ ਤੇ ਲੋਕਾਂ ਦੇ ਸਾਥ ਸਹਿਯੋਗ ਸਦਕਾ, ਸਰਕਾਰ ਦੀ ਸਾਫ਼ ਨੀਅਤ ਸਦਕਾ, ਪੁਲਿਸ ਦੇ ਉੱਪਰ ਸਖਤੀ ਦੇ ਸਦਕਾ ਜੇ ਇਹ ਖਤਮ ਵੀ ਇਸੇ ਤਰੀਕੇ ਨਾਲ ਹੀ ਹੋਊਗਾ। ਦੋ ਤਰੀਕੇ ਨਾਲ ਇਹਦੇ ਮੈਂ ਸਮਝਦਾ ਕਿ ਇਹ ਨਸ਼ਾ ਜੜੋਂ ਖਤਮ ਹੋ ਸਕਦਾ ਹੈ। ਇੱਕ ਸਪਲਾਈ ਰਿਡਕਸ਼ਨ, ਸਪਲਾਈ ਪਹਿਲਾਂ ਘਟਾਉਣਾ ਤੇ ਫਿਰ ਖਤਮ ਕਰਨਾ, ਉਹ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਕੰਮ ਹੈ। ਦੂਜਾ ਹੈ ਡਿਮਾਂਡ ਰਿਡਕਸ਼ਨ, ਕਿ ਲੋਕਾਂ ਵੱਲੋਂ ਮੰਗ ਹੈ ਜਿਹੜੀ ਨਸ਼ੇ ਦੀ ਉਹੀ ਖਤਮ ਹੋ ਜੇ। ਇਹਦਾ 100% ਸਕਸੈਸ ਦਾ ਤਰੀਕਾ ਇਹੀ ਹੈ। ਸਰਕਾਰ, ਪੁਲਿਸ ਲੱਗੀ ਹੋਈ ਹੈ, ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਮੈਂ ਮੰਨ ਕੇ ਚੱਲਦਾ ਕਿ ਕਾਫੀ ਹੱਦ ਤੱਕ ਇਹਦੇ ਉੱਪਰ ਨਕੇਲ ਹੈ ਜਿਹੜੀ ਉਹ ਕਸੀ ਜਾ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦਾ ਕੱਲਾ ਕੱਲਾ ਘਰ ਸਾਥ ਦਊਗਾ, ਇਹਦੇ ਵਿੱਚ 3 ਕਰੋੜ ਲੋਕ ਸਾਥ ਦੇਣਗੇ, ਇਹਨੂੰ ਆਪਾਂ ਜੜੋਂ ਖਤਮ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ।
ਅਮਨ ਜੀ, ਜਿਵੇਂ ਇਹ ਨਸ਼ੇ ਦੀ ਗੱਲ ਕਹੀ ਹੈ ਤੁਸੀਂ, ਇੱਕ ਪੁਲਿਸ ਡਿਪਾਰਟਮੈਂਟ ਹੀ ਜ਼ਿਆਦਾਤਰ ਕੰਮ ਕਰ ਰਿਹਾ, ਪਹਿਲੀ ਪੁਲਿਸ ਬਹੁਤ ਘੱਟ ਹੈ। ਕੀ ਇਹਦੇ ਵਿੱਚ ਹੋਰ ਡਿਪਾਰਟਮੈਂਟ ਨਹੀਂ ਜੋੜੇ ਜਾ ਸਕਦੇ? ਜਿਹੜਾ ਯੁੱਧ ਹੈ ਉਹ ਸਾਰਿਆਂ ਦਾ ਹੀ ਹੁੰਦਾ ਹੈ, ਪਬਲਿਕ ਦਾ ਵੀ ਚਲੋ ਹੁੰਦਾ ਹੈ, ਪਰ ਡਿਪਾਰਟਮੈਂਟ ਕਈ ਐਸੇ ਨੇ
ਨਹੀਂ, ਸਾਰੇ ਹੀ ਲੱਗੇ ਹੋਏ ਨੇ ਜੀ। ਹੁਣ ਦੇਖੋ, ਪੁਲਿਸ ਆਪਦਾ ਕੰਮ ਕਰ ਰਹੀ ਹੈ ਸਪਲਾਈ ਰਿਡਕਸ਼ਨ ਦੇ ਵਿੱਚ। ਜਿੱਥੇ ਕਿਤੇ ਸਪਲਾਈ ਦਾ ਪਤਾ ਲੱਗਦਾ, ਉੱਥੇ ਉਸ ਸਪਲਾਈ ਲਾਈਨ ਨੂੰ ਇਹ ਕੱਟ ਕਰਦੇ ਨੇ। ਜਿੱਥੇ ਕਿਤੇ ਇਹ ਪਤਾ ਲੱਗਦਾ ਹੈ ਕਿ ਇਹਨਾਂ ਲੋਕਾਂ ਨੇ ਇਹਦੇ ਨਾਲ 2 ਨੰਬਰ ਦੀਆਂ ਪ੍ਰਾਪਰਟੀਆਂ ਕਮਾਈਆਂ ਨੇ, ਉਹਦੇ ਉੱਪਰ ਐਕਸ਼ਨ ਪੁਲਿਸ ਲੈ ਰਹੀ ਹੈ। ਇਹਦੇ ਨਾਲ ਨਾਲ ਹੈਲਥ ਡਿਪਾਰਟਮੈਂਟ ਹੈ ਜਿਹੜਾ, ਸੋਸ਼ਲ ਜਸਟਿਸ ਡਿਪਾਰਟਮੈਂਟ ਹੈ ਜਿਹੜਾ, ਉਹ ਉਹਨਾਂ ਬੱਚਿਆਂ ਨੂੰ ਜਿਹੜੇ ਨਸ਼ੇ ਦੇ ਵਿੱਚ ਪੈ ਗਏ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ, ਓਟ ਸੈਂਟਰਾਂ ਦੇ ਵਿੱਚ ਲਿਜਾ ਕੇ ਉਹਨਾਂ ਦਾ ਟਰੀਟਮੈਂਟ ਕਰਨ ਦੀ ਜ਼ਿੰਮੇਵਾਰੀ ਉਹ ਨਿਭਾ ਰਹੇ ਨੇ। ਸਾਡਾ ਸਕਿੱਲ ਡਿਵੈਲਪਮੈਂਟ ਡਿਪਾਰਟਮੈਂਟ ਹੈ, ਉਹ ਉਹਨਾਂ ਬੱਚਿਆਂ ਨੂੰ ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਦੀ ਸਕਿਲਿੰਗ ਕਰਕੇ ਤਾਂ ਕਿ ਬੱਚਾ ਰੋਜ਼ਗਾਰ ਲਾਇਕ ਹੋ ਸਕੇ ਔਰ ਸਹੀ ਲੀਹ ਤੇ ਚੜ੍ਹ ਸਕੇ। ਸੋ ਹਰ ਕੋਈ, ਮੈਂ ਕਹਾਂ ਵੀ ਕੋਈ ਇਕੱਲਾ ਇੱਕ ਵਿਅਕਤੀ ਜਾਂ ਇੱਕ ਡਿਪਾਰਟਮੈਂਟ ਜਾਂ ਇੱਕ ਆਰਗੇਨਾਈਜੇਸ਼ਨ ਦੇ ਨਾਲ ਕੰਮ ਚੱਲ ਰਿਹਾ, ਮੈਂ ਤਾਂ ਕਹਿੰਦਾ ਜੀ 3 ਕਰੋੜ ਲੋਕਾਂ ਨੂੰ ਇਹਦੇ 'ਚ ਸਾਥ ਦੇਣਾ ਪਊਗਾ, ਤਾਂ ਜਾ ਕੇ ਕੰਮ ਸਿਰੇ ਲੱਗੂ।
ਇਹ ਅਮਨ ਜੀ, ਡੀਐਸਪੀ ਖਹਿਰਾ ਸਾਹਿਬ ਨੇ ਬੜੀ
ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਉਹ ਲੱਗੀ ਹੋਈ ਹੈ ਔਰ ਮੈਂ ਸਮਝਦਾ ਕਿ ਕੋਈ ਵੀ ਵੱਡਾ ਕੋਈ ਨੁਕਸਾਨ ਤਾਂ ਨਹੀਂ ਹੁਣ ਤੇ। ਹਾਂ, ਡੈਫੀਨੇਟਲੀ ਜੇ ਕਿਤੇ ਕੋਈ ਥੋੜ੍ਹਾ ਬਹੁਤ ਕਿਤੇ ਕੋਈ ਲੀਕੇਜ ਹੋ ਜਾਂਦੀ ਤਾਂ ਉਹਨੂੰ ਨਾਲ ਦੀ ਨਾਲ ਲਾਗੇ ਨਾਲ ਜਿਹੜਾ ਕਰ ਦਿੱਤਾ ਜਾਂਦਾ।
ਕੁੰਵਰ ਵਿਜੇ ਪ੍ਰਤਾਪ ਜੀ ਨੂੰ 5 ਸਾਲ ਵਾਸਤੇ ਪਾਰਟੀ ਤੋਂ ਹਟਾਇਆ ਰਿਹਾ, ਉਹ ਮਜੀਠੀਆ ਸਾਥ ਦੇ ਰਹੇ, ਤੁਸੀਂ ਕੀ ਕਹੋਗੇ?
ਦੇਖੋ, ਇਸ ਤਰ੍ਹਾਂ ਕਿ ਜੇ ਮੈਂ ਨਿੱਜੀ ਤੌਰ ਤੇ ਗੱਲ ਕਰਾਂ, ਮੈਂ ਕੁੰਵਰ ਵਿਜੇ ਪ੍ਰਤਾਪ ਜੀ ਦਾ ਸਤਿਕਾਰ ਕਰਦਾ। ਉਹ ਪਿਛਲੇ ਲੰਬੇ ਸਮੇਂ ਤੋਂ ਪਾਰਟੀ ਔਰ ਸਰਕਾਰ ਵਿਰੋਧੀ ਜੋ ਬਿਆਨਬਾਜ਼ੀ ਹੈ ਉਹ ਕਰ ਰਹੇ ਸੀਗੇ। ਪਰ ਕੋਈ ਗੱਲ ਨਹੀਂ, ਚਲੋ ਪਾਰਟੀ ਦੇ ਵਿੱਚ ਵੀ, ਪਰਿਵਾਰ ਦੇ ਵਿੱਚ ਵੀ ਡਿਸੈਂਟ ਹੈ ਜਿਹੜਾ, ਡਿਫਰੈਂਸ ਆਫ ਓਪੀਨੀਅਨ ਹੁੰਦਾ ਹੈ, ਉੱਥੇ ਤੱਕ ਜਾਇਜ਼ ਹੈ। ਪਰ ਇੱਕ ਉਹੋ ਜਿਹੇ ਵਿਅਕਤੀ ਜਿਹਦੇ ਉੱਪਰ ਕਈ ਸੌ ਕਰੋੜ ਨਸ਼ਿਆਂ ਦੇ ਜ਼ਰੀਏ ਕਮਾਉਣ ਦਾ ਇਲਜ਼ਾਮ ਲੱਗਿਆ ਹੋਵੇ ਤੇ ਜਦੋਂ ਪੰਜਾਬ ਪੁਲਿਸ, ਪੰਜਾਬ ਸਰਕਾਰ ਉਹਦੇ ਉੱਪਰ ਐਕਸ਼ਨ ਲਵੇ ਤੇ ਫਿਰ ਉਹਦੇ ਬਚਾਅ ਦੇ ਵਿੱਚ ਖੜਨਾ ਇਹ ਬਰਦਾਸ਼ਤ ਤੋਂ ਬਾਹਰ ਸੀ ਪਾਰਟੀ ਦੇ ਔਰ ਸਰਕਾਰ ਦੇ। ਸੋ ਇਹਦੀ ਵਜ੍ਹਾ ਕਰਕੇ ਐਕਸ਼ਨ ਹੈ ਜਿਹੜਾ ਉਹ ਲਿਆ ਗਿਆ। ਮੈਂ ਸਮਝਦਾ ਕਿ ਇਹਨਾਂ ਚਾਹੇ ਬੇਅਦਬੀ ਦੀ ਗੱਲ ਕਰੀਏ ਔਰ ਚਾਹੇ ਨਸ਼ਿਆਂ ਦੀ ਗੱਲ ਕਰੀਏ, ਇੱਕ ਵਿਅਕਤੀ ਵੀ ਇਹਨਾਂ ਦੋਸ਼ੀਆਂ ਦੇ ਖਿਲਾਫ ਪੰਜਾਬ ਦੇ ਵਿੱਚੋਂ ਖੜਾ ਨਹੀਂ ਹੋ ਸਕਦਾ। ਮੈਨੂੰ ਸਮਝ ਨਹੀਂ ਆਉਂਦੀ ਕਿ ਕੁੰਵਰ ਵਿਜੇ ਪ੍ਰਤਾਪ ਜੀ ਕਿਉਂ ਇਹੋ ਜਿਹੇ ਵਿਅਕਤੀ ਦਾ ਉਹਨਾਂ ਨੇ ਸਾਥ ਦਿੱਤਾ ਜਿਹਦੇ ਪਰ ਏਡੇ ਵੱਡੇ ਐਲੀਗੇਸ਼ਨ ਲੱਗੇ ਹੋਏ ਨੇ।